Bhupinder Royal YouTube channel ਦੇ ਨਾਲ। ਇਹਦੇ 'ਚ ਆਪਾਂ ਕਰਦੇ ਹੁੰਨੇ ਆ ਪੰਜਾਬੀ ਸ਼ੁੱਧ ਲਿਖਣ ਦੇ ਢੰਗ। ਅੱਜ ਆਪਾਂ ਆ ਗਏ ਸੀ ਗੱਗੇ ਪੈਰ ਬਿੰਦੀ ਵਾਲੇ ਸ਼ਬਦ ਕਿਹਨਾਂ ਦੇ ਵਿੱਚ ਪੈਂਦੀ ਹੈ, ਜ਼ਰੂਰੀ ਹੈ ਪਾਉਣੀ, ਛੱਡਣੀ ਨਹੀਂ ਹੈਗੀ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਅੰਗੇ ਦੀ ਵਰਤੋਂ। ਕੱਕਾ, ਖੱਖਾ, ਗੱਗਾ, ਘੱਗਾ, ਅੰਗਾ ਆਉਂਦਾ ਜਿਹੜਾ, ਉਹ ਤਾਂ ਕਿੱਥੇ ਕਿੱਥੇ ਲੱਗਦਾ। ਉਹ ਕੁਝ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਲੱਗਦਾ, ਉਹ ਹਲੇ ਵੀ ਉਹਦੀ ਵਰਤੋਂ ਹੁੰਦੀ ਹੈ, ਸਾਰੇ ਕਿਤੇ ਨਹੀਂ ਹਟਿਆ ਹੈਗਾ। ਉਸ ਤੋਂ ਬਾਅਦ ਆਪਾਂ ਕਰਾਂਗੇ ਜਿੱਥੇ ਜੱਜਾ ਨਹੀਂ ਲੱਗਦਾ, ਝੱਜਾ ਲੱਗਦਾ। ਜੇ ਆਪਾਂ ਉੱਥੇ ਇਹ ਵਾਲੇ ਸ਼ਬਦ ਲਾਵਾਂਗੇ, ਜੱਜਾ ਲਾਵਾਂਗੇ ਤਾਂ ਉਹ ਗਲਤ ਹੋ ਜਾਏਗਾ। ਤੇ ਕੁਝ ਸ਼ਬਦ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਜੱਜਾ ਲਾਈਏ ਤਾਂ ਉਹਦਾ ਅਰਥ ਹੋਰ ਹੈ, ਝੱਜਾ ਲਾਈਏ ਤਾਂ ਉਹਦਾ ਅਰਥ ਹੋਰ ਹੈ, ਉਹ ਵੀ ਕਰਾਂਗੇ। ਅੱਜ ਆਪਾਂ ਇਹ ਤਿੰਨ ਚੀਜ਼ਾਂ ਕਰਨੀਆਂ ਨੇ। ਤੇ ਕਮੈਂਟ ਕਰਿਆ ਕਰੋ ਜਦੋਂ ਮੇਰੇ ਨਾਲ ਜੁੜਦੇ ਹੋ। ਸਤਿ ਸ੍ਰੀ ਅਕਾਲ ਬੇਟੇ। ਜੇ ਚੰਗਾ ਲੱਗਦਾ ਤਾਂ ਜ਼ਰੂਰ ਦੱਸਿਆ ਕਰੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਗੱਗੇ ਪੈਰ ਬਿੰਦੀ ਵਾਲੇ ਸ਼ਬਦ। ਗੱਗੇ ਦੇ ਖੱਬੇ ਪਾਸੇ ਬਿੰਦੀ ਪੈਂਦੀ ਹੈ ਇੱਧਰਲੀ ਸਾਈਡ ਤੇ, ਇਹਦੇ ਵਿੱਚ ਇਹ ਸੱਸਾ ਵੀ ਬਿੰਦੀ ਵਾਲਾ ਤੇ ਗੱਗਾ ਵੀ ਬਿੰਦੀ ਵਾਲਾ। ਗਸ਼, ਗਸ਼ ਮਤਲਬ ਕਿ ਜੇ ਕੋਈ ਬੇਹੋਸ਼ ਹੋ ਜਾਂਦਾ ਉਹਦੇ ਲਈ ਉਹ ਹੈ ਜਿਹੜਾ ਗਸ਼ ਲਿਖਣਾ ਆਪਾਂ ਤਾਂ ਇਹ ਵਾਲਾ ਲਿਖਾਂਗੇ। ਗਦਰ ਲਿਖਾਂਗੇ ਤਾਂ ਆਪਾਂ ਗੱਗੇ ਪੈਰ ਬਿੰਦੀ, ਗੱਗੇ ਦੇ ਖੱਬੇ ਪਾਸੇ ਪੈਂਦੀ ਹੈ ਬਿੰਦੀ, ਇਹ ਧਿਆਨ ਰੱਖਣਾ ਹੈ। ਗਮ, ਗਮ ਦੁੱਖ ਮਤਲਬ। ਗਰੀਬ ਵੀ ਬਿੰਦੀ ਨਾਲ ਪੈਂਦਾ। ਬਹੁਤ ਹੁਣ ਆਪਾਂ ਜ਼ਿਆਦਾਤਰ ਲਿਖਦੇ ਹਾਂ ਤਾਂ ਆਪਾਂ ਛੱਡੀ ਜਾਂਦੇ ਆ ਇਹ, ਪਰ ਇਹ ਜਿਹੜੇ ਸ਼ੁੱਧ ਲਿਖਣਾ ਤਾਂ ਇਹ ਬਿੰਦੀ ਇਹਨਾਂ ਦੇ ਵਿੱਚ ਪੈਂਦੀ ਹੈ। ਇਹ ਜਿਹੜੇ ਸ਼ਬਦ ਨੇ ਥੋੜੇ ਜਿਹੇ ਹੀ ਨੇ। ਗਲੀਚਾ ਲਿਖਣਾ ਤਾਂ ਵੀ ਬਿੰਦੀ ਪੈਂਦੀ ਹੈ। ਗਲੀਚਾ ਕੀ ਹੁੰਦਾ? ਜਿਹੜਾ ਆਪਾਂ ਹੇਠਾਂ ਫਰਸ਼ ਤੇ ਵਿਛਾਇਆ ਜਾਂਦਾ। ਗਦਾਰ, ਗਦਾਰ ਹੁੰਦਾ ਜਿਹੜਾ ਕੋਈ ਆਪਣੇ ਦੇਸ਼ ਦਾ ਵਿਰੋਧ ਦੇ ਵਿੱਚ ਜਾਂ ਆਪਣੇ ਕਿਸੇ ਦੇ ਵਿਰੋਧ ਦੇ ਵਿੱਚ ਖੜਾ ਹੋ ਜਾਂਦਾ। ਗਬਨ, ਗਬਨ ਕਰਨਾ ਮਤਲਬ ਕਿ ਲੁਕੋ ਕਿਸੇ ਚ ਬੇਈਮਾਨੀ ਕਰਨੀ, ਗਬਨ ਕਰਨਾ, ਧੋਖਾ ਕਰਨਾ। ਗੁਰ, ਗੁਰ ਦੇ ਵਿੱਚ ਗੁਰ ਹੁੰਦਾ ਕੋਈ ਕਿਸੇ ਤੋਂ ਕੁਝ ਸਿੱਖਣਾ, ਗੁਰ ਦੇ ਵਿੱਚ ਵੀ ਬਿੰਦੀ ਵਾਲਾ ਗੱਗਾ ਲੱਗਦਾ। ਗਰਕ, ਗਰਕ ਦੇ ਵਿੱਚ ਵੀ ਬਿੰਦੀ ਵਾਲਾ ਗੱਗਾ ਲੱਗਦਾ। ਗਰਕ ਹੁੰਦਾ ਗਰਕ ਗਿਆ, ਮਤਲਬ ਕਿ ਦਬ ਗਏ ਧਰਤੀ ਦੇ ਵਿੱਚ ਕਿਤੇ ਕੁਛ ਵਿੱਚ ਦਬ ਜਾਣਾ, ਗਰਕ ਗਿਆ। ਗਲਤ ਵੀ ਬਿੰਦੀ ਦੇ ਨਾਲ ਪੈਂਦਾ। ਗਾਇਬ ਵੀ ਬਿੰਦੀ ਦੇ ਨਾਲ ਪੈਂਦਾ। ਗਾਇਬ ਮਤਲਬ ਕਿ ਵੀ ਮਿਲਣਾ ਨਾ, ਖੋ ਜਾਣਾ। ਤੇ ਗੁਸਲਖਾਨਾ ਵੀ ਬਿੰਦੀ ਨਾਲ ਪੈਂਦਾ, ਖਾਨਾ 'ਚ ਵੀ ਖੱਖੇ ਵੀ ਪੈਰ ਬਿੰਦੀ ਪੈਂਦੀ ਹੈ।
ਤੇ ਗੈਰ, ਗੈਰ ਵੀ ਬਿੰਦੀ ਨਾਲ ਪੈਂਦਾ, ਪਰਾਇਆ ਮਤਲਬ। ਤਮਗਾ, ਤਮਗਾ ਵੀ ਬਿੰਦੀ ਦੇ ਨਾਲ ਪੈਂਦਾ। ਤਮਗਾ ਹੁੰਦਾ ਜਿਹੜਾ ਕੋਈ ਪ੍ਰਾਈਜ਼ ਖੇਡਾਂ ਦੇ ਵਿੱਚ ਜਾਂ ਕਿਸੇ ਦੇ ਵਿੱਚ ਜਿੱਤ ਕੇ ਆਉਂਦੇ ਨੇ, ਉਹਨੂੰ ਗਲ ਦੇ ਵਿੱਚ ਪਾਇਆ ਜਾਂਦਾ ਤਮਗਾ। ਨਾਬਾਲਗ ਵੀ ਬਿੰਦੀ ਦੇ ਨਾਲ ਪੈਂਦਾ। ਨਾਬਾਲਗ 18 ਸਾਲ ਤੋਂ ਘੱਟ ਉਮਰ ਦੇ ਨੂੰ ਕਹਿੰਦੇ ਨੇ। ਚੁਗਲੀ, ਚੁਗਲੀ ਵੀ ਬਿੰਦੀ ਨਾਲ ਪੈਂਦਾ। ਦਿਮਾਗ ਵੀ ਗੱਗੇ ਦੇ ਪੈਰ 'ਚ ਬਿੰਦੀ ਪੈਂਦੀ ਹੈ। ਬਗਾਵਤ ਵੀ ਗੱਗੇ ਦੇ ਪੈਰ 'ਚ ਬਿੰਦੀ ਪੈਂਦੀ ਹੈ। ਬਗਾਵਤ ਹੁੰਦਾ ਵੀ ਕਿਸੇ ਦੇ ਖਿਲਾਫ ਜੇ ਕੋਈ ਗਲਤ ਕਰਦਾ, ਉਹਦੇ ਖਿਲਾਫ ਖੜੇ ਹੋਣਾ, ਬਗਾਵਤ ਕਰਤੀ। ਤੇ ਇਸੇ ਤਰ੍ਹਾਂ ਆਪਾਂ ਕੱਕਾ, ਖੱਖਾ, ਗੱਗਾ, ਘੱਗਾ, ਅੰਗਾ ਵਾਲੀ ਲਾਈਨ ਕਰਦੇ ਹਾਂ ਜਿਹੜੀ, ਕੱਕਾ, ਖੱਖਾ, ਇਹਦਾ ਉਚਾਰਨ ਅੰਗਾ ਬੋਲਣਾ, ਅੰਗਾ। ਇਹਦੇ 'ਚ ਕੁਝ ਸ਼ਬਦ ਨੇ ਜਿਹੜੇ ਆਪਾਂ ਸਿੰਘ ਹੈ ਜਿਵੇਂ ਗੱਗੇ ਨਾਲ ਲਿਖ ਲੈਂਦੇ ਹਾਂ ਹੁਣ, ਪਰ ਗਲਤ ਹੈ ਇਹ। ਸਿੰਘ ਦੇ ਵਿੱਚ ਗੱਗਾ ਨਹੀਂ ਪੈਂਦਾ, ਅੰਗਾ ਪੈਂਦਾ। ਸਿੰਘ, ਥੋੜੀ ਜਿਹੀ ਨੱਕ 'ਚ ਆਵਾਜ਼ ਆਉਂਦੀ ਹੈ ਤੇ ਗਲੇ 'ਚੋਂ। ਕੰਗਣ, ਕੰਗਣ ਦੇ ਵਿੱਚ ਗੱਗਾ ਗਲਤ ਹੈ, ਕੀ ਪੈਂਦਾ? ਅੰਗਾ, ਕੰਗਣ। ਐਵੇਂ ਵਾਂਗੂ ਲਿਖਿਆ, ਆਪਾਂ ਵਾਂਗੂ ਲਿਖਦੇ ਆ ਤਾਂ ਗੱਗਾ ਨਹੀਂ ਪੈਂਦਾ ਇੱਥੇ, ਗੱਗਾ ਪਾ ਕੇ ਲਿਖਦੇ ਆ ਉਹ ਗਲਤ ਹੈ। ਵਾਂਗੂ, ਵਾਂਗੂ ਲਿਖ, ਇਹ ਅੰਗੇ ਨਾਲ ਲਿਖਿਆ ਜਾਣਾ, ਇਹ ਵਾਲਾ ਲਿਖਾਂਗੇ ਆਪਾਂ ਤਾਂ ਇਹ ਗਲਤ ਹੈ। ਮੇਂਗਣ, ਇਹਦੇ 'ਚ ਵੀ ਗੱਗਾ ਪਾਵਾਂਗੇ ਤਾਂ ਗਲਤ ਹੈ, ਅੰਗਾ ਪੈਣਾ। ਵਾਂਗ ਦੇ ਵਿੱਚ ਵੀ ਗੱਗਾ ਨਹੀਂ ਪੈਂਦਾ, ਅੰਗਾ ਪੈਂਦਾ। ਥੋੜੇ ਜਿਹੇ ਸ਼ਬਦ ਨੇ ਇਹ ਜਿਨ੍ਹਾਂ ਦੇ ਵਿੱਚ ਗੱਗਾ ਨਹੀਂ ਪੈਂਦਾ, ਅੰਗਾ ਪੈਂਦਾ ਹਲੇ ਵੀ, ਮਤਲਬ ਜੋ ਸਹੀ ਹੈ। ਉਸ ਤੋਂ ਬਾਅਦ ਆਪਾਂ ਕਰਾਂਗੇ ਜੱਜਾ ਨਹੀਂ ਝੱਜਾ ਪੈਂਦਾ ਜਿਨ੍ਹਾਂ ਦੇ ਵਿੱਚ। ਕੁਝ ਸ਼ਬਦ ਨੇ ਜਿਹੜੇ ਜੱਜੇ ਨਾਲ ਪਾਵਾਂਗੇ ਆਪਾਂ ਤਾਂ ਉਹ ਗਲਤ ਹੋ ਜਾਣਗੇ, ਝੱਜੇ ਨਾਲ ਲਿਖਣੇ ਪੈਂਦੇ ਨੇ ਉਹ ਆਪਾਂ ਨੂੰ। ਸੰਝ, ਸੰਝ ਸ਼ਾਮ ਦਾ ਟਾਈਮ ਝੱਜੇ ਨਾਲ ਪੈਂਦਾ। ਸਾਂਝ ਝੱਜੇ ਨਾਲ ਪੈਂਦਾ। ਪੂੰਝ ਝੱਜੇ ਨਾਲ ਪੈਂਦਾ। ਇਹ ਸ਼ਬਦ ਨੇ ਜਿਹੜੇ ਇਹਨਾਂ ਦੇ ਵਿੱਚ ਝੱਜਾ ਹੀ ਪੈਂਦਾ ਤਾਂ ਇਹ ਠੀਕ ਨੇ। ਪੂੰਝ ਮਤਲਬ ਸਾਫ਼ ਕਰਨਾ, ਪੂੰਝਣਾ। ਸਾਂਝੀ ਵਾਲਤਾ ਝੱਜੇ ਨਾਲ ਪੈਂਦਾ, ਇੱਥੇ ਜੱਜਾ ਪਾਵਾਂਗੇ ਤਾਂ ਗਲਤ ਹੈ। ਚੁੰਝ, ਪੰਛੀ ਦਾ ਮੂੰਹ ਨੂੰ ਚੁੰਝ ਕਹਿੰਦੇ ਨੇ, ਝੱਜੇ ਨਾਲ ਪੈਂਦਾ। ਸੋਝੀ ਝੱਜੇ ਨਾਲ ਪੈਂਦਾ। ਸੂਝ ਝੱਜੇ ਨਾਲ ਪੈਂਦਾ, ਸੂਝ ਸਮਝ ਮਤਲਬ। ਗੁੱਝਾ, ਗੁੱਝਾ ਲੁਕਿਆ ਹੋਇਆ ਭੇਤ ਕੋਈ ਗੁੱਝਾ। ਬੁੱਝਣਾ ਝੱਜੇ ਨਾਲ ਪੈਂਦਾ, ਜੱਜੇ ਨਾਲ ਪਾਵਾਂਗੇ ਤਾਂ ਬੁੱਝਣਾ, ਬੋਲਣ ਚ ਵੀ ਬੁੱਝਣਾ ਬੋਲਿਆ ਜਾਏਗਾ, ਉਹ ਗਲਤ ਹੈ। ਤੇ ਅੱਗੇ ਆਪਾਂ ਕਰਨਾ ਹੈ ਜੱਜੇ ਤੇ ਝੱਜੇ ਦੇ ਨਾਲ ਅਰਥਾਂ ਦੇ ਵਿੱਚ ਫਰਕ ਪੈਂਦੇ ਨੇ। ਜੱਜੇ ਨਾਲ ਵੀ ਸ਼ਬਦ ਠੀਕ ਆ ਉਹ, ਝੱਜੇ ਨਾਲ ਵੀ ਠੀਕ ਆ, ਪਰ ਦੋਨਾਂ ਦੇ ਅਰਥ ਅਲੱਗ-ਅਲੱਗ ਨੇ।
ਸੁੱਜ, ਸੁੱਜ ਲਿਖਾਂਗੇ ਆਪਾਂ ਤਾਂ ਸੁੱਜ ਦਾ ਅਰਥ ਕੀ ਹੈ? ਵੀ ਸੁੱਜ ਗਿਆ, ਕੁਝ ਲੜਿਆ ਤੇ ਉੱਥੇ ਸੁੱਜ ਗਿਆ। ਸੁੱਝ, ਤੈਨੂੰ ਕੁਝ ਸੁੱਝਿਆ ਨਹੀਂ, ਸੁੱਝ ਨਹੀਂ ਰਿਹਾ ਤੈਨੂੰ ਕੁਝ ਵੀ। ਸੁੱਝ ਮਤਲਬ ਕਿ ਵੀ ਤੇਰੀ ਸੋਚ ਨਹੀਂ ਕੰਮ ਕਰਦੀ। ਸੁੱਜਾ, ਉਸ ਦਾ ਪੈਰ ਸੁੱਜਾ ਹੋਇਆ। ਸੁੱਜਾ, ਉਸ ਨੂੰ ਕੁਝ ਵੀ ਨਾ ਸੁੱਝਾ, ਕੁਝ ਵੀ ਸਮਝ ਨਾ ਲੱਗੀ। ਜੰਗ, ਜੰਗ ਕੀ ਹੁੰਦਾ? ਲੜਾਈ। ਜੰਗ ਨੇ ਤਬਾਹੀ ਮਚਾ ਦਿੱਤੀ। ਤੇ ਝੰਗ ਹੈ, ਇੱਕ ਇਲਾਕੇ ਦਾ ਨਾਮ ਹੈ ਝੰਗ। ਝੰਗ ਸਿਆਲ ਸੁਣਿਆ ਹੋਣਾ ਤੁਸੀਂ, ਉਹਦੇ ਵਿੱਚ ਕਿੱਸੇ ਪੜ੍ਹਦੇ ਆ ਜਿਹੜੇ ਆਪਾਂ। ਜਰਨਾ, ਜਰ ਗਿਆ, ਮਤਲਬ ਕਿ ਮੈਂ ਇਹ ਦੁੱਖ ਜਰ ਗਿਆ। ਸਾਨੂੰ ਦੁੱਖ ਜਰਨਾ ਆਉਣਾ ਚਾਹੀਦਾ। ਝਰਨਾ, ਝਰਨਾ ਕੀ ਹੁੰਦਾ? ਪਹਾੜਾਂ ਦੇ ਵਿੱਚ ਜਦੋਂ ਜਿਹੜਾ ਪਾਣੀ ਉੱਪਰ ਤੋਂ ਨੀਚੇ ਨੂੰ ਗਿਰਦਾ, ਪਹਾੜ ਵਿੱਚੋਂ ਝਰਨਾ ਵਹਿ ਰਿਹਾ ਹੈ। ਜੜ, ਜੜਤੀ, ਚਪੇੜ, ਉਸਨੇ ਉਸਦੇ ਚਪੇੜ ਜੜ ਦਿੱਤੀ। ਝੜ, ਹਨੇਰੀ ਨੇ ਸਾਰਾ ਫਲ, ਹਨੇਰੀ ਨਾਲ ਸਾਰਾ ਫਲ ਝੜ ਗਿਆ, ਝੜਨਾ। ਜੜੀ, ਇਹ ਇੱਕ ਜੜੀ ਹੈ ਜਾਂ ਜੜੀ ਦਾ ਅਰਥ ਇੱਥੇ ਉਸਦੇ ਚਪੇੜ ਜੜੀ ਵੀ ਲੈ ਸਕਦੇ ਆ ਆਪਾਂ। ਝੜੀ, ਝੜੀ ਲੱਗੀ ਹੋਈ ਹੈ, ਆਪਾਂ ਕਹਿ ਦਿੰਨੇ ਆ ਬਹੁਤ ਲਗਾਤਾਰ ਥੋੜਾ ਥੋੜਾ ਮੀਂਹ ਪੈਂਦਾ ਰਹਿੰਦਾ, ਝੜੀ ਲੱਗੀ ਹੋਈ ਹੈ। ਜੂਠ, ਜੂਠ ਨਾ ਛੱਡੋ ਖਾਣਾ, ਖਾਣੇ ਦੇ ਵਿੱਚ ਜੂਠ ਨਾ ਛੱਡੋ। ਝੂਠ, ਝੂਠ ਨਾ ਬੋਲੋ, ਸਦਾ ਸੱਚ ਬੋਲੋ। ਪੂੰਜੀ, ਪੂੰਜੀ ਹੁੰਦੀ ਆ ਕੋਈ ਜਿਹੜੀ ਤੁਹਾਡੇ ਕੋਲ ਚੀਜ਼ਾਂ ਨੇ, ਤੁਹਾਡੀ ਸਾਂਭੀ ਹੋਈ ਚੀਜ਼ ਹੈ, ਪੂੰਜੀ ਹੈ ਸਾਡੇ ਕੋਲ, ਉਹਨਾਂ ਕੋਲ ਕਾਫੀ ਪੂੰਜੀ ਹੈ। ਪੂੰਜੀ ਸਾਫ਼ ਕੀਤੀ, ਉਸਨੇ ਫੱਟੀ ਪੂੰਜੀ। ਪੰਜੀ, ਪੰਜੀ ਹੁੰਦੀ ਹੈ ਪੈਸੇ, 5 ਪੈਸੇ। ਪੰਜੀ, 25 ਪੈਸੇ ਨੂੰ ਹਿੰਦੀ ਦੇ ਵਿੱਚ ਪੰਜੀ ਬੋਲਦੇ ਨੇ, ਪੰਜੀ। ਬਾਜ, ਬਾਜ ਹੁੰਦਾ ਬਿਨਾਂ, ਬਿਨਾਂ ਗੁਰੂ ਤੋਂ, ਗੁਰੂ ਤੋਂ ਬਾਝ ਜਾਂ ਦੁੱਧ ਦੇ ਬਾਝ ਖੀਰ ਨਹੀਂ ਰਿੱਝਦੀ, ਬਗੈਰ। ਬਾਜ, ਬਾਜ ਕੀ ਹੈ ਇੱਕ, ਉਹ ਬਾਜ ਨਹੀਂ ਆਉਂਦਾ, ਟਲਦਾ ਨਹੀਂ ਆ ਉਹ। ਮਾਂਜੀ, ਇਹ ਕੌਲੀ ਤੂੰ ਵਧੀਆ ਨਹੀਂ ਮਾਂਜੀ, ਸਾਫ਼ ਨਹੀਂ ਮਾਂਜੀ। ਮਾਂਝੀ, ਮਾਂਝੀ ਹੁੰਦਾ ਜਿਹੜਾ ਬੇੜੀ ਚਲਾਉਂਦਾ, ਮਾਂਝੀ ਬੇੜੀ ਚਲਾ ਰਿਹਾ ਹੈ। ਹਾਂਜੀ, ਇਹ ਸੀਗੇ ਸ਼ਬਦ ਆਪਣੇ। ਤੇ ਹੁਣ ਜੂਨ ਦੀਆਂ ਛੁੱਟੀਆਂ ਹੋ ਜਾਣੀਆਂ ਨੇ, ਤੇ ਮੈਨੂੰ ਦੱਸਿਓ ਜੇ ਸਵੇਰ ਦੇ ਸਮੇਂ 10 ਵਜੇ ਕਲਾਸ ਲਗਾ ਸਕਦੇ ਆ ਆਪਾਂ, ਫਿਰ ਲਗਾ ਲਿਆ ਕਰਾਂਗੇ। ਇਸ ਤੋਂ ਬਾਅਦ ਆਪਾਂ ਥੋੜੇ ਜਿਹੇ ਹੀ ਰਹਿ ਗਏ ਇਹ।
ਉਸ ਤੋਂ ਬਾਅਦ ਫਿਰ ਮੁਹਾਵਰੇ ਕਰਾਂਗੇ ਨਾਲ ਤੇ ਨਾਲ ਅਖੌਤਾਂ। ਦੱਸਿਓ ਜੋ ਵੀ ਕਰਨਾ ਹੋਇਆ ਕਮੈਂਟ ਦੇ ਵਿੱਚ ਦੱਸਿਓ ਜ਼ਰੂਰ। ਇਹ ਆਪਣਾ ਸ਼ੁੱਧ ਪੰਜਾਬੀ ਵਾਲਾ ਕੰਮ ਛੁੱਟੀਆਂ ਛੁੱਟੀਆਂ 'ਚ ਨਿਬੜ ਜਾਵੇ, ਉਸ ਤੋਂ ਬਾਅਦ ਫਿਰ ਆਪਾਂ ਹੋਰ ਚੀਜ਼ਾਂ ਕਰਾਂਗੇ। ਜੇ ਤੁਹਾਨੂੰ ਚੰਗਾ ਲੱਗਦਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਹੋਰ ਐਵੇਂ ਦਾ ਜੇ ਕੋਈ ਸ਼ਬਦ ਹੈਗਾ ਤੁਹਾਡੇ ਕੋਲ ਤਾਂ ਲਿਖਿਓ ਜ਼ਰੂਰ। ਹਾਂਜੀ, ਅੱਜ ਇੰਨਾ ਹੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਜੁੜਨ ਲਈ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।